ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManRajSidhu vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਲਓ ਜੀ, ਸਵੇਰ ਦਾ ਟਾਈਮ ਹੋ ਗਿਆ, ਸਭ ਨੂੰ ਗੁੱਡ ਮਾਰਨਿੰਗ। ਤੇ ਇੱਥੇ ਆਪਾਂ ਬਣਾ ਰਹੇ ਸੀਗੇ ਪ੍ਰਸ਼ਾਦ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵਾਲੇ ਵਲੌਗਸ ਦੇ ਵਿੱਚ ਦੱਸਿਆ ਹੀ ਹੈ ਵੀ ਜਦੋਂ ਸਾਡੇ ਸੱਜਰ ਗਾਂ ਦਾ ਦੁੱਧ ਬਣਦਾ, ਸਭ ਤੋਂ ਪਹਿਲਾਂ ਅਸੀਂ ਇਹ ਦੁੱਧ ਚੜਾ ਕੇ ਆਉਂਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ, ਫਿਰ ਉਸ ਤੋਂ ਬਾਅਦ ਰਿੜਕਦੇ ਹਾਂ। ਤੇ ਜਦੋਂ ਆਪਾਂ ਰਿੜਕ ਲੈਂਦੇ ਹਾਂ, ਫਿਰ ਜਿਹੜਾ ਪਹਿਲਾ ਘਿਓ ਤਿਆਰ ਹੁੰਦਾ ਆ, ਫਿਰ ਉਸ ਦੀ ਦੇਗ ਬਣਾ ਕੇ ਫਿਰ ਅਸੀਂ ਮੱਥਾ ਟੇਕ ਕੇ ਆਉਂਦੇ ਹਾਂ। ਉਸ ਤੋਂ ਬਾਅਦ ਜੀ ਉਸ ਘਿਓ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੰਦੇ ਹਾਂ। ਤੇ ਇਹ ਮੈਂ ਘਿਓ ਜਿਹੜਾ ਆ ਗਰਮ ਕਰਕੇ ਰੱਖਿਆ ਹੋਇਆ ਸੀ, ਕਿਉਂਕਿ ਰਿੜਕਣ ਤਾਂ ਕਾਫੀ ਦਿਨਾਂ ਦੇ ਲੱਗ ਗਏ ਸੀਗੇ, ਪਰ ਪਹਿਲਾਂ ਮੈਂ ਵਾਹਿਗੁਰੂ ਜੀ ਦੇ ਨਾਮ ਦਾ ਘਿਓ ਕੱਢ ਕੇ ਰੱਖ ਲਿਆ ਸੀਗਾ। ਤੇ ਇੱਥੇ ਮੈਂ ਦੇਗ ਬਣਾ ਰਹੀ ਸੀਗੀ ਤੇ ਮੈਂ ਜਿਹੜਾ ਬੋਲ ਕੇ ਨਹੀਂ ਵਲੌਗ ਸ਼ੁਰੂ ਕੀਤਾ, ਕਿਉਂਕਿ ਆਪਾਂ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਜਾਪ ਜਪ ਰਹੇ ਸੀਗੇ। ਗੁਰਦੁਆਰਾ ਸਾਹਿਬ ਜਦੋਂ ਦੇਗ ਬਣਦੀ ਆ ਤੇ ਉਦੋਂ ਗੁਰਦੁਆਰਾ ਸਾਹਿਬ ਵਿੱਚ ਬਾਬਾ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਦੇਗ ਬਣਾਉਂਦੇ ਆ, ਤੇ ਉਹ ਦੇਗ ਆਪਾਂ ਨੂੰ ਬਹੁਤ ਜ਼ਿਆਦਾ ਸਵਾਦ ਲੱਗਦੀ ਆ, ਕਿਉਂਕਿ ਉਹ ਦੇਗ ਜਿਹੜੀ ਆ ਬੜੇ ਪਿਆਰ ਨਾਲ, ਮਿਠਾਸ ਨਾਲ ਬਣਾਈ ਹੁੰਦੀ ਆ ਨਾ। ਤੇ ਇਸ ਕਰਕੇ ਜਦੋਂ ਵੀ ਮੈਂ ਪ੍ਰਸ਼ਾਦ ਬਣਾਵਾਂ, ਮੇਰੀ ਬਹੁਤ ਕੋਸ਼ਿਸ਼ ਰਹਿੰਦੀ ਹੈ ਕਿ ਹਮੇਸ਼ਾ ਮੈਂ ਵਾਹਿਗੁਰੂ ਜੀ ਦਾ ਨਾਮ ਜਪਾਂ, ਤਾਂ ਕਿ ਮੇਰੀ ਜਿਹੜੀ ਅਰਦਾਸ ਹੈ ਉਸ ਵਾਹਿਗੁਰੂ ਜੀ ਕੋਲੇ ਪਹੁੰਚੇ। ਤੇ ਅੱਜ ਕੱਲ੍ਹ ਜਿਵੇਂ ਸਭ ਨੂੰ ਪਤਾ ਹੀ ਹੈ ਨਾ, ਥੋੜ੍ਹੀ ਜਿਹੀ ਹੈਲਥ ਪ੍ਰੋਬਲਮ ਇਹਨਾਂ ਦੀ ਚੱਲ ਰਹੀ ਆ, ਹਨਾ। ਤੇ ਬਸ ਉਸ ਵਾਹਿਗੁਰੂ ਜੀ ਅੱਗੇ ਹੀ ਅਰਦਾਸ ਕਰੀਦੀ ਆ ਕਿ ਉਹ ਸਾਡੇ ਦੁੱਖ ਹਰ ਲੈਣ, ਕਿਉਂਕਿ ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਆਉਂਦਾ ਆ। ਇਹ ਨਹੀਂ ਕਿ ਆਪਾਂ ਜਦੋਂ ਸੁੱਖ ਹੁੰਦਾ ਆ ਉਦੋਂ ਵਾਹਿਗੁਰੂ ਜੀ ਦਾ ਸ਼ੁਕਰੀਆ ਨਹੀਂ ਕਰੀਦਾ, ਦੁੱਖ ਵੇਲੇ ਵੀ ਸ਼ੁਕਰੀਆ ਅਦਾ ਕਰੀਦਾ ਆ ਵੀ ਚਲੋ ਸ਼ਾਇਦ ਇੱਥੇ ਆਪਣਾ ਜਿਹੜਾ ਵਾਹਿਗੁਰੂ ਜੀ ਆਪਦੇ ਬੱਚਿਆਂ ਦੀ ਪ੍ਰੀਖਿਆ ਲੈ ਰਹੇ ਹੁੰਦੇ ਆ ਨਾ, ਕਿਤੇ ਆਪਣਾ ਇਮਤਿਹਾਨ ਲੈ ਰਹੇ ਹੁੰਦੇ ਆ ਵੀ ਸਾਡੇ ਬੱਚੇ ਕਿਤੇ ਡੋਲਦੇ ਤੇ ਨਹੀਂ। ਇਸ ਕਰਕੇ ਜਦੋਂ ਵੀ ਡੋਲਣ ਲੱਗੀਦਾ ਆ, ਕਦੇ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ, ਤੇ ਉਸੇ ਵਾਹਿਗੁਰੂ ਜੀ ਅੱਗੇ ਅਰਦਾਸ ਕਰੀਦੀ ਹੈ ਵੀ ਹੇ ਵਾਹਿਗੁਰੂ ਜੀ, ਤੁਸੀਂ ਸਾਨੂੰ ਮਜ਼ਬੂਤ ਬਣਾਉਣਾ ਆ, ਹਨਾ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਆ, ਇਸ ਕਰਕੇ ਤੁਸੀਂ ਇਸ ਪਲ ਨੂੰ ਹਰਨ ਵਾਲੇ ਆ। ਬਸ ਮੈਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰ ਰਹੀ ਸੀਗੀ ਕਿ ਵਾਹਿਗੁਰੂ ਜੀ ਦੁੱਖ ਜਿਹੜੇ ਆ ਉਹ ਹਰ ਦੋ ਸਾਡੇ, ਤੇ ਹਮੇਸ਼ਾ ਅਸੀਂ ਖੁਸ਼ ਬਣੇ ਰਹੀਏ, ਹਮੇਸ਼ਾ ਅਸੀਂ ਕੀ ਸਾਰੇ ਖੁਸ਼ ਬਣੇ ਰਹਿਣ, ਕਿਉਂਕਿ ਪਰਿਵਾਰ ਦੇ ਨਾਲ ਹੀ ਸਾਰਾ ਕੁਛ ਵਧੀਆ ਲੱਗਦਾ ਹੈ। ਲਓ ਜੀ, ਇੱਥੇ ਆਪਣੀ ਦੇਗ ਹੋ ਗਈ ਤਿਆਰ, ਆਪਾਂ ਮੱਥਾ ਟੇਕ ਕੇ ਆਏ ਸੀ। ਉਸ ਤੋਂ ਬਾਅਦ ਆਪਾਂ ਸਾਰਿਆਂ ਨੂੰ ਪ੍ਰਸ਼ਾਦ ਦੇ ਕੇ ਤੇ ਫਿਰ ਮੈਂ ਲੱਗ ਗਈ ਸੀਗੀ ਇੱਥੇ ਕੰਮ ਕਾਜ ਕਰਨ ਵਾਸਤੇ। ਤੇ ਗਰਮੀ ਬਹੁਤ ਹੈ ਤੇ ਪ੍ਰੈਸ ਮੈਂ ਔਨ ਕਰਤੀ ਤੇ ਪਰ ਗਰਮ ਹੋ ਹੀ ਨਹੀਂ ਰਹੀ ਸੀ। ਮੈਂ ਸੋਚ ਰਹੀ ਸੀ, ਮੈਂ ਕਿ ਇੰਨੀ ਗਰਮੀ ਪੈ ਰਹੀ ਹੈ ਤੇ ਪ੍ਰੈਸ ਇੰਨੀ ਜਲਦੀ ਗਰਮ ਕਿਉਂ ਨਹੀਂ ਹੋਈਗੀ। ਤੇ ਇਹ ਕੱਪੜੇ ਮੈਂ ਪ੍ਰੈਸ ਕਰਨ ਲੱਗੀ ਹੋਈ ਸੀਗੀ। ਮੈਨੂੰ ਨਾ ਕੀ ਹੈ ਸੁਬਹ ਸੁਬਹ ਇੱਥੇ ਹੋ ਜਾਣ, ਕਿਉਂਕਿ ਇੱਥੇ ਨਾ ਪੱਖਾ ਹੈ ਨੀਗਾ।
ਫਿਰ ਮੈਨੂੰ ਦੂਸਰਾ ਟੇਬਲ ਫੈਨ ਲਾਉਣਾ ਪੈਂਦਾ ਆ। ਇੱਥੋਂ ਵਾਲਾ ਪੱਖਾ ਹੋਇਆ ਪਿਆ ਖਰਾਬ, ਬਸ ਇੰਨੀ ਘੋਲ ਹੋਈ ਪਈ ਹੈ, ਪੱਖਾ ਨਾ ਕਿਸੇ ਨੇ ਖੋਲ੍ਹਿਆ ਨਾ ਸਹੀ ਕਰਾਇਆ। ਅਤੇ ਫਿਰ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਈ ਵਾਰੀ ਵੀ ਸਵੇਰੇ ਸਵੇਰੇ ਹੀ ਕਰਦਾ ਪ੍ਰੈਸ, ਕਿਉਂਕਿ ਦੁਪਹਿਰ ਨੂੰ ਤਾਂ ਇੱਥੇ ਇੰਨੀ ਲੋ ਆਉਂਦੀ ਹੈ ਨਾ ਬਹੁਤ ਜ਼ਿਆਦਾ। ਅਤੇ ਜਿਹੜਾ ਬਾਹਰ ਨੈੱਟ ਪਾ ਰੱਖਿਆ ਸੀਗਾ ਜਿਸ ਨਾਲ ਵੀ ਲੋ ਵਗੈਰਾ ਘੱਟ ਆਉਂਦੀ ਹੈ, ਅਤੇ ਉਹਦੀਆਂ ਵੀ ਹਨੇਰੀ ਆਉਣ ਕਰਕੇ ਤਣੀਆਂ ਜਿਹੀਆਂ ਫਿਰ ਟੁੱਟ ਗਈਆਂ। ਉਹਨੂੰ ਵੀ ਅੱਜ ਮੈਂ ਟਾਈਮ ਕੱਢ ਕੇ ਰਿਪੇਅਰ ਕਰਨਾ ਆ, ਕਿਉਂਕਿ ਉਸ ਦੇ ਨਾਲ ਨਾ ਵੀ ਬਹੁਤ ਸੌਖਾ ਜਿਹਾ ਹੋ ਜਾਂਦਾ ਵੀ ਜਿਵੇਂ ਸਾਡੀ ਰਸੋਈ ਬਾਹਰ ਬਾਹਰ ਹੈ, ਫਿਰ ਉੱਥੇ ਵੀ ਲੋ ਵਗੈਰਾ ਨਹੀਂ ਜਾਂਦੀ ਗੀ ਅਤੇ ਇੱਥੇ ਲੋਬੀ ਦੇ ਵਿੱਚ ਵੀ ਲੋ ਨਹੀਂ ਆਉਂਦੀ ਗੀ, ਤਾਂ ਕਰਕੇ ਫਿਰ ਸਾਨੂੰ ਵਾਹਵਾ ਸੌਖਾ ਜਿਹਾ ਹੋ ਜਾਂਦਾ। ਪਰ ਹੁਣ ਉਹ ਦੋ ਤਿੰਨਾਂ ਦਿਨਾਂ ਦਾ ਟੁੱਟਿਆ ਪਿਆ ਆ, ਉਹਦੀ ਰਿਪੇਅਰ ਕਰਨ ਦਾ ਮੇਰਾ ਟਾਈਮ ਨਹੀਂ ਮਿਲ ਰਿਹਾ ਸੀਗਾ। ਅਤੇ ਮੈਂ ਕਿਹਾ ਚਲੋ ਅੱਜ ਦੇਖੂੰਗੀ ਦੁਪਹਿਰ ਨੂੰ ਅਗਰ ਟਾਈਮ ਲੱਗਿਆ ਤਾਂ ਉਸਨੂੰ ਥੋੜ੍ਹਾ ਜਿਹਾ ਰਿਪੇਅਰ ਕਰਕੇ ਫੇਰ ਲਵਾਉਂਗੀ, ਕਿਉਂਕਿ ਮੈਨੂੰ ਸੌਖਾ ਰਹਿੰਦਾ। ਜਿਵੇਂ ਮੰਮੀ ਜੀ ਤਾਂ ਕਹਿੰਦੇ ਵੀ ਹਨੇਰੀਆਂ ਆਉਂਦੀਆਂ ਰਹਿੰਦੀਆਂ, ਇਹ ਰਹਿੰਦਾ ਤਾਂ ਹੈ ਨਹੀਂ, ਇਹਨੂੰ ਤੈਅ ਲਾ ਕੇ ਰੱਖ ਦਿਓ। ਮੈਂ ਕਿਹਾ ਨਹੀਂ, ਪਰ ਮੈਨੂੰ ਬਹੁਤ ਸੌਖਾ ਰਹਿੰਦਾ ਆ, ਕਿਉਂਕਿ ਜਿਵੇਂ ਦੁਪਹਿਰ ਨੂੰ ਰਸੋਈ ਵਿੱਚ ਦੀ ਆਉਣਾ ਕਰਨਾ ਹੈ ਨਾ, ਫਿਰ ਗਰਮੀ ਨਹੀਂ ਲੱਗਦੀ ਗੀ। ਅਤੇ ਇੱਥੇ ਮੈਂ ਰਾਜਿੰਦਰ ਨੂੰ ਪੁੱਛ ਰਹੀ ਸੀਗੀ, ਮੈਂ ਕਿਵੇਂ ਤੁਸ ਤੁਸੀਂ ਠੀਕ ਲੱਗ ਰਹੇ ਹੋ ਕੁਛ? ਅਤੇ ਕਹਿੰਦੇ ਹਾਂਜੀ ਠੀਕ ਹੈ ਜੀ। ਅਤੇ ਲਓ ਜੀ, ਫਿਰ ਆਪਾਂ ਲੱਗ ਗਏ ਸੀ ਇੱਥੇ ਕੱਪੜੇ ਪ੍ਰੈਸ ਕਰਨ ਵਾਸਤੇ। ਇਹਨਾਂ ਨੇ ਕੋਟਨ ਦੇ ਕੱਪੜਿਆਂ 'ਤੇ ਪਾਣੀ ਛਿੜਕ ਛਿੜਕ ਕੇ ਕਰਨਾ ਪੈਂਦਾ ਪ੍ਰੈਸ ਚੰਗੀ ਤਰ੍ਹਾਂ, ਕਿਉਂਕਿ ਕਰੀਜ ਫੇਰ ਹੀ ਬਣਦੀ ਆ। ਅਤੇ ਆਹ ਬੋਟਲ ਜਿਹੜੀ ਮੈਂ ਲਿਆਈ ਸੀਗੀ ਸ਼ਾਵਰ ਵਾਲੀ ਨਾ, ਇਸ ਨੂੰ ਪਤਾ ਨਹੀਂ ਕੀ ਇਸ ਵਿੱਚ ਕੁਛ ਫਸ ਗਿਆ ਅਤੇ ਅੱਜ ਪੂਰੀ ਤਰ੍ਹਾਂ ਜਿਹੜਾ ਸ਼ਾਵਰ ਪੈ ਨਹੀਂ ਰਿਹਾ ਸੀਗਾ ਪਾਣੀ, ਅਤੇ ਤਾਂ ਕਰਕੇ ਮੈਂ ਇਹਨੂੰ ਪਹਿਲਾਂ ਸੈੱਟ ਵਗੈਰਾ ਕੀਤਾ। ਅਤੇ ਉਵੇਂ ਤਾਂ ਦੇਖੋ ਇੰਨੀ ਗਰਮੀ ਪੈ ਰਹੀ ਹੈ ਅਤੇ ਪ੍ਰੈਸ ਨੂੰ ਪਤਾ ਨਹੀਂ ਕੀ ਆ, ਪ੍ਰੈਸ ਐਂ ਸੀਗੀ ਬੜਾ ਜ਼ੋਰ ਲੱਗ ਰਿਹਾ ਸੀ ਪ੍ਰੈਸ ਕਰਨ ਦੇ ਵਿੱਚ, ਤਾਂ ਕਰਕੇ ਮੈਨੂੰ ਕਾਫੀ ਟਾਈਮ ਲੱਗ ਰਿਹਾ ਸੀ। ਕੁਛ ਇਹ ਸੀਗਾ ਵੀ ਮੈਂ ਇਹ ਕੱਲ੍ਹ ਕੱਪੜੇ ਪ੍ਰੈਸ ਕਰਨ ਲੱਗੀ ਅਤੇ ਮੈਂ ਕਿਹਾ ਵੀ ਉਹ ਜਿਹੜਾ ਬੱਚਾ ਮੇਰੇ ਕੋਲ ਟਿਊਸ਼ਨ ਪੜ੍ਹਨ ਆਉਂਦਾ ਹੁੰਦਾ ਉਹ ਆਇਆ ਨਹੀਂ ਸੀਗਾ, ਲੇਟ ਹੋ ਗਿਆ, ਅਤੇ ਮੈਂ ਕਿਹਾ ਚਲੋ ਵੀ ਮੈਨੂੰ ਲੱਗਦਾ ਅੱਜ ਸ਼ਾਇਦ ਨਹੀਂ ਆਉਣਾ ਗਾ। ਅਤੇ ਜਦੋਂ ਮੈਂ ਕੱਪੜੇ ਪ੍ਰੈਸ ਕਰਨ ਲੱਗ ਗਈ ਤਾਂ ਉਦੋਂ ਉਹ ਆ ਗਿਆ। ਫਿਰ ਉਸ ਤੋਂ ਬਾਅਦ ਮੈਂ ਇਸ ਤਰ੍ਹਾਂ ਹੀ ਇਕੱਠੇ ਕਰਕੇ ਰੱਖਤੇ, ਉਹ ਫਿਰ ਗੁੱਛਾ ਮੁੱਛਾ ਜਿਹਾ ਹੋ ਗਿਆ, ਕਿਉਂਕਿ ਅੱਗੇ ਤਾਂ ਮੈਂ ਤਹਿ ਲਾ ਕੇ ਰੱਖ ਦਿੰਦੀ ਹੁੰਦੀ ਹਾਂ, ਫਿਰ ਜਲਦੀ ਪ੍ਰੈਸ ਹੋ ਜਾਂਦੇ ਹੁੰਦੇ ਆ ਨਾ। ਵੈਸੇ ਇਹ ਹੁੰਦਾ ਵੀ ਜਦੋਂ ਆਪਾਂ ਇਹਨੂੰ ਧੋਏ ਅਤੇ ਸਿੱਲੇ ਸਿੱਲੇ ਪ੍ਰੈਸ ਕਰ ਦਈਏ ਨਾ, ਤਾਂ ਫਿਰ ਬਹੁਤ ਵਧੀਆ ਸ਼ਾਈਨ ਵੀ ਆਉਂਦੀ ਆ ਅਤੇ ਔਰ ਛੇਤੀ ਪ੍ਰੈਸ ਹੋ ਜਾਂਦੇ ਆ। ਪਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਉਸ ਟਾਈਮ ਨਹੀਂ ਹੁੰਦਾ ਗਾ ਜਾਂ ਥੱਕ ਜਾਂਦੇ ਆ, ਅਤੇ ਇਸ ਕਰਕੇ ਉਸ ਟਾਈਮ ਨਹੀਂ ਵੀ ਕਰ ਹੁੰਦੇ ਨਾ। ਵੈਸੇ ਕਈ ਵਾਰੀ ਤਾਂ ਮੇਰਾ ਇਹ ਹੁੰਦਾ ਵੀ ਮੈਂ ਉਦੋਂ ਹੀ ਕਰ ਦਿੰਦੀ ਹੁੰਦੀ ਹਾਂ, ਫਿਰ ਬਹੁਤ ਜਲਦੀ ਕੋਟਨ ਦੇ ਕੱਪੜੇ ਜਿਹੜੇ ਪ੍ਰੈਸ ਹੋ ਜਾਂਦੇ ਆ। ਅਤੇ ਇੱਥੇ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਨ ਵਾਸਤੇ ਬਾਰ-ਬਾਰ ਇਹ ਮਿਹਨਤ ਕਰਨੀ ਪੈ ਰਹੀ ਸੀਗੀ। ਅਤੇ ਇੱਥੇ ਜੀ ਆਪਾਂ ਤੰਦੂਰ 'ਚ ਬਣਾ ਲਏ ਸੀ ਫੁਲਕੇ। ਫੁਲਕਿਆਂ ਤੋਂ ਬਾਅਦ ਆਪਾਂ ਇੱਥੇ ਰੱਖਤੇ ਸੀ ਕਾਬਲੀ ਛੋਲੇ ਉਬਲਣ ਵਾਸਤੇ, ਅਤੇ ਇੱਧਰ ਜਿਹੜਾ ਦੁੱਧ ਹੈ ਉਹ ਵੀ ਕਾੜ੍ਹਨੇ ਦੇ ਵਿੱਚ ਤੱਤਾ ਧਰਤਾ ਅਤੇ ਵਧੀਆ ਕੱਢ ਰਿਹਾ ਸੀ। ਇਹ ਆਪਾਂ ਸਵੇਰੇ ਧਰ ਦਿੰਦੇ ਹੁੰਦੇ ਹਾਂ, ਦੁਪਹਿਰ 'ਤੇ ਫਿਰ ਵਧੀਆ ਕੱੜ੍ਹ ਜਾਂਦਾ ਆ। ਅਤੇ ਇੱਧਰ ਕੋਲੇ ਪਏ ਸੀਗੇ ਅਤੇ ਮੰਮੀ ਕਹਿੰਦੇ ਚਲੋ ਇੱਥੇ ਹੀ ਧਰ ਦਿਓ ਕਾਬਲੀ ਛੋਲੇ, ਇਸ ਵਿੱਚ ਮਿੱਠਾ ਸੋਡਾ ਪਾਤਾ, ਫਿਰ ਵਾਹਵਾ ਹੋ ਜਾਂਦੇ ਆ ਨਾ। ਚਲੋ ਜੀ, ਇਹ ਦੇਖੋ ਸ਼ਾਮ ਦਾ ਟਾਈਮ, ਅਤੇ ਅੱਜ ਮੈਂ ਤੁਹਾਨੂੰ ਬਹੁਤ ਵਧੀਆ ਟ੍ਰਿਕ ਦੱਸ ਰਹੀ ਹਾਂ ਵੀ ਆਪਾਂ ਆਟੇ ਨੂੰ ਕਿਸ ਤਰ੍ਹਾਂ ਗੁੰਨੀਏ ਕਿ ਜਿਹੜੇ ਫੁਲਕੇ ਬਹੁਤ ਜ਼ਿਆਦਾ ਸੌਫਟ ਬਣਨ।
ਤੇ ਇਸ ਕਰਕੇ ਤੁਸੀਂ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਜੀ। ਇੱਥੇ ਆਪਾਂ ਪਰੇਥਣ ਵਾਸਤੇ ਆਟਾ ਗੁੰਨ ਲਿਆ ਤੇ ਤੁਸੀਂ ਜਿਹੜਾ ਕਿ ਅੱਡ ਪਲੇਟ ਦੇ ਵਿੱਚ ਆਟਾ ਰੱਖਦੇ ਹੋ, ਜਿਸ ਨੂੰ ਪਰੇਥਣ ਕਹਿੰਦੇ ਆ ਜਾਂ ਹੋਰ ਕੁਝ ਕਹਿੰਦੇ, ਤੇ ਇਹਦਾ ਰਿਪਲਾਈ ਜ਼ਰੂਰ ਕਰਨਾ ਕੀ ਕਹਿੰਦੇ ਤੁਸੀਂ। ਤੇ ਇੱਥੇ ਆਪਾਂ ਕੀ ਕਰਨਾ ਆ, ਆਟਾ ਜਿਹੜਾ ਗੁੰਨਣਾ ਉਹਨੂੰ ਹਲਕਾ ਹਲਕਾ ਪਾਣੀ ਛਿੜਕਾਅ ਕਰਨਾ ਆ। ਇਹ ਪਾਣੀ ਜਿਹੜਾ ਆ ਆਪਾਂ ਜਿਵੇਂ ਗਰਮੀ ਆ ਤਾਂ ਥੋੜਾ ਠੰਡਾ ਹੀ ਲੈਣਾ ਨਾ, ਸਿਆਲ 'ਚ ਤਾਂ ਆਪਾਂ ਨੂੰ ਕੋਸੇ ਪਾਣੀ ਦੀ ਲੋੜ ਹੁੰਦੀ ਤੇ ਗਰਮੀ ਦੇ ਵਿੱਚ ਥੋੜਾ ਠੰਡਾ ਪਾਣੀ ਲੈਣਾ ਆ। ਤੇ ਇਸ ਤਰ੍ਹਾਂ ਥੋੜਾ ਥੋੜਾ ਪਾਣੀ ਛਿੜਕਦੇ ਹੋਏ ਤੇ ਆਟੇ ਨੂੰ ਇਕੱਠਾ ਕਰ ਲੈਣਾ ਆ ਤੇ ਫਿਰ ਉਸ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਗੁੰਨਣਾ ਆ। ਦੇਖੋ, ਗੁੰਨਣ ਦਾ ਇੱਕ ਫਾਇਦਾ ਤਾਂ ਇਹ ਆ ਕਿ ਇਸ ਨਾਲ ਆਪਣੇ ਜਿਹੜੇ ਹੱਥਾਂ ਦੇ ਪੁਆਇੰਟਸ ਹੁੰਦੇ ਆ ਉਹ ਪ੍ਰੈਸ ਹੁੰਦੇ ਆ, ਇਹਨਾਂ ਆਪਣੀ ਐਕਸਰਸਾਈਜ਼ ਹੁੰਦੀ ਆ, ਹਨਾ। ਕਿਉਂਕਿ ਹੁਣ ਤਾਂ ਬਹੁਤ ਕੁਝ ਚੱਲ ਪਿਆ, ਮਸ਼ੀਨਾਂ ਵਗੈਰਾ ਚੱਲ ਗਈਆਂ। ਚਲੋ ਲੋਕ ਕੁਛ ਕੰਮਕਾਜੀ ਹੁੰਦੇ ਜਿਹੜੇ ਜੋਬ ਵਾਲੇ ਹੁੰਦੇ ਆ ਜਾਂ ਫੈਸਿਲਿਟੀਆਂ ਵਾਸਤੇ ਨਾ ਮਸ਼ੀਨ ਵਗੈਰਾ ਲੈਂਦੇ ਆ, ਪਰ ਇਸ ਦਾ ਬਹੁਤ ਫਾਇਦਾ। ਉਸ ਤੋਂ ਬਾਅਦ ਜੀ ਮੁੱਕੀ ਦੇਣ ਤੋਂ ਬਾਅਦ ਪੰਜ ਕੁ ਮਿੰਟ ਬਾਅਦ ਇਸ ਤਰ੍ਹਾਂ ਇਸ 'ਚ ਟੋਏ ਜਿਹੇ ਬਣਾ ਲੈਣੇ ਆ। ਤੇ ਇਹ ਜਿਹੜੇ ਆਪਾਂ ਟੋਏ ਬਣਾਏ ਆ, ਇਸ ਦੇ ਵਿੱਚ ਆਪਾਂ ਪਾਣੀ ਛਿੜਕ ਦੇਣਾ ਆ ਥੋੜੇ ਟਾਈਮ ਲਈ। ਇਸ ਨਾਲ ਕੀ ਹੋਊਗਾ, ਇਸ ਨਾਲ ਇਹ ਆਟੇ ਨਾਲ ਜਿਹੜੀ ਫੁਲਕਾ ਬਣੂਗਾ ਉਸ ਨਾਲ ਐਸਿਡਿਟੀ ਦੀ ਪ੍ਰੋਬਲਮ ਵੀ ਨਹੀਂ ਹੁੰਦੀ। ਦੂਸਰਾ ਹੈ ਕਿ ਆਟਾ ਬਹੁਤ ਵਧੀਆ ਮਲਾਈ ਵਰਗਾ ਬਣ ਜਾਂਦਾ। ਫਿਰ ਉਸ ਤੋਂ ਬਾਅਦ ਪੰਜ ਕੁ ਮਿੰਟ ਵਾਸਤੇ ਉਸ ਨੂੰ ਇਸ ਤਰ੍ਹਾਂ ਹੀ ਢੱਕ ਦੇਣਾ। ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਮੁੱਕੀ ਦਿੰਦੇ ਹੋਏ ਉਸ ਨੂੰ ਚੰਗੀ ਤਰ੍ਹਾਂ ਗੁੰਨ ਲੈਣਾ। ਆਟੇ ਨੂੰ ਆਪਾਂ ਜਿੰਨੀ ਚੰਗੀ ਤਰ੍ਹਾਂ ਗੁੰਨਾਂਗੇ ਉਨਾ ਹੀ ਫੁਲਕਾ ਵਧੀਆ ਬਣਦਾ ਆ। ਉਸ ਤੋਂ ਬਾਅਦ ਆਪਾਂ ਇੱਥੇ ਮੈਂ ਦੇਸੀ ਘਿਓ ਦੇ ਦੋ ਚਮਚ ਲੈ ਲਏ ਆ ਤੇ ਇਸ ਤਰ੍ਹਾਂ ਘਿਓ ਜਿਹੜਾ ਪਾ ਲੈਣਾ, ਕਿਉਂਕਿ ਜੇ ਤਾਂ ਆਪਾਂ ਕੋਈ ਮਟਰ ਵਗੈਰਾ ਬਣਾਉਂਦੇ ਆ, ਮਟਰੀ ਬਣਾਉਂਦੇ ਆ ਜਾਂ ਕੁਝ ਹੋਰ ਸਮੋਸੇ ਵਗੈਰਾ ਦਾ ਆਟਾ ਗੁੰਨਦੇ ਆ, ਉਸ ਵਿੱਚ ਤਾਂ ਆਪਾਂ ਪਹਿਲਾਂ ਮੋਨ ਪਾਉਂਦੇ ਆ ਗੁੰਨਣ ਤੋਂ ਪਹਿਲਾਂ। ਪਰ ਜੇ ਆਪਾਂ ਫੁਲਕੇ ਬਣਾਉਣੇ ਆ ਤੇ ਇਸ ਤਰ੍ਹਾਂ ਗੁੰਨਣ ਤੋਂ ਬਾਅਦ ਉਸ ਵਿੱਚ ਦੇਸੀ ਘਿਓ ਜਾਂ ਜੋ ਵੀ ਰਿਫਾਈਂਡ ਜੋ ਵੀ ਆਪਾਂ ਵਰਤਦੇ ਆ ਉਹ ਪਾ ਕੇ ਤੇ ਇਸ ਤਰ੍ਹਾਂ ਇਸ ਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਕੇ ਗੁੰਨ ਲੈਣਾ ਆ। ਇਸ ਨਾਲ ਆਟਾ ਬਹੁਤ ਵਧੀਆ ਤਿਆਰ ਹੋ ਜਾਂਦਾ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਆਪਾਂ ਫੁਲਕੇ ਵੀ ਕਿਸ ਤਰ੍ਹਾਂ ਬਣਾਈਏ ਵੀ ਉਹ ਸੌਫਟ ਰਹਿਣ। ਤੇ ਲੋ ਜੀ, ਇੱਥੇ ਜਿਵੇਂ ਕਿ ਆਪਾਂ ਲੋਹੇ ਦੀ ਤਵੀ ਜਾਂ ਤਵਾ ਯੂਜ਼ ਕਰਦੇ ਆ ਤੇ ਉਸ ਤੋਂ ਪਹਿਲਾਂ ਘਿਓ ਲਾ ਲੈਣਾ ਆ, ਕਿਉਂਕਿ ਇਸ ਨਾਲ ਕੀ ਹੁੰਦਾ ਆ, ਜਿਹੜਾ ਤਵਾ ਹੁੰਦਾ ਆ ਉਹ ਸੌਫਟ ਹੋ ਜਾਂਦਾ ਤੇ ਰੋਟੀ ਜਿਹੜੀ ਆ ਉਹ ਵਧੀਆ ਬਣਦੀ। ਤੇ ਪਹਿਲਾ ਫੁਲਕਾ ਆਪਾਂ ਇਸ ਤਰ੍ਹਾਂ ਬਣਾ ਲੈਂਦੇ ਆ, ਕਿਉਂਕਿ ਪਹਿਲਾ ਫੁਲਕਾ ਆਪਾਂ ਥੱਲੇ ਥੱਲੇ ਰੱਖਣਾ ਹੁੰਦਾ ਆ, ਕਿਉਂਕਿ ਜੋ ਵੀ ਆਪਾਂ ਫੁਲਕਾ ਥੱਲੇ ਰੱਖਦੇ ਆ ਡੱਬੇ ਦੇ ਵਿੱਚ ਗਰਮਾਹਟ ਹੋਣ ਕਰਕੇ ਉਹ ਫੁਲਕਾ ਪਸੀਨਾ ਛੱਡ ਜਾਂਦਾ ਆ, ਜਿਸ ਕਰਕੇ ਉਹ ਖਾਣ ਵਾਲਾ ਨਹੀਂ ਰਹਿੰਦਾ ਗਾ। ਇਸ ਕਰਕੇ ਇੱਕ ਫੁਲਕਾ ਐਕਸਟਰਾ ਜਿਹੜਾ ਆਪਾਂ ਡੱਬੇ ਵਿੱਚ ਰੱਖ ਦਿੰਨੇ ਆ। ਤੇ ਇਸ ਤਰ੍ਹਾਂ ਫੁਲਕਾ ਆਪਾਂ ਜਿਹੜਾ ਆ ਇੱਕ ਸਾਈਡ ਪੱਕਣ ਤੋਂ ਬਾਅਦ ਫਿਰ ਉਸਨੂੰ ਥੱਲ ਕੇ ਫਿਰ ਦੂਸਰੀ ਸਾਈਡ ਨੂੰ ਹਲਕਾ ਪਕਾਉਣ ਤੋਂ ਬਾਅਦ ਪੌਣੇ ਨਾਲ ਨੱਪ ਕੇ ਵਧੀਆ ਸੌਫਟ ਜਿਹੜਾ ਫੁਲਕਾ ਤਿਆਰ ਕਰ ਸਕਦੇ ਆ। ਤੇ ਇਸ ਤਰ੍ਹਾਂ ਆਪਾਂ ਗੈਸ ਤੇ ਵੀ ਰਾੜ ਕੇ ਇਸ ਨੂੰ ਵਧੀਆ ਫੁਲਾ ਸਕਦੇ ਆ, ਪਰ ਹੋ ਸਕੇ ਤਾਂ ਗੈਸ ਤੇ ਬਿਲਕੁਲ ਅਵੋਇਡ ਹੀ ਕਰਨਾ ਚਾਹੀਦਾ, ਕਿਉਂਕਿ ਜਿਹੜਾ ਆਪਾਂ ਤਵੇ ਤੇ ਫੁਲਕਾ ਬਣਾਉਂਦੇ ਜਾਂ ਚੁੱਲ੍ਹੇ ਦੇ ਵਿੱਚ ਬਣਾਉਂਦੇ ਉਹ ਆਪਣੀ ਸਿਹਤ ਵਾਸਤੇ ਬਹੁਤ ਵਧੀਆ ਹੁੰਦਾ ਹੈ ਜੀ।
ਲੋ ਜੀ, ਇੱਧਰ ਸੌਫਟ ਸੌਫਟ ਫੁਲਕੇ ਹੋ ਰਹੇ ਆ ਤਿਆਰ। ਤੇ ਤੁਹਾਨੂੰ ਵੀ ਅੱਜ ਵਾਲੀ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਤੁਸੀਂ ਜਿਹੜਾ ਆਟਾ ਅੱਡ ਕਰਦੇ ਆ ਉਸ ਨੂੰ ਕੀ ਕਹਿੰਦੇ ਆ, ਪ੍ਰੇਥਨ ਕਹਿੰਦੇ ਆ ਜਾਂ ਕੁਝ ਹੋਰ ਕਹਿੰਦੇ ਆ, ਉਹ ਵੀ ਜ਼ਰੂਰ ਦੱਸਣਾ ਜੀ। ਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਐਂਡ ਕਰ ਰਹੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।